बोलो बनोगे सीएम एक दिन के लिए?
ਤੀਹ ਤੀਹ ਸਾਲ ਵੋਟਾਂ ਮੰਗਣ ਦੀ ਲੋੜ ਨਹੀਂ ਲੋਕ ਘਰ ਆ ਕੇ ਵੋਟਾਂ ਪਾਉਂਗੇ ਇੰਨੀ ਕੁ ਕਰਾ ਲਈ ਹੈ ਜੀ ਇੰਨੀ ਕੁ ਕਰਾ ਲਈ। ਇੱਧਰ ਪੈਸਾ ਲਾਉਣ ਦੀ ਲੋੜ ਨਹੀਂ ਹੈ 70 ਕਰੋੜ 40 ਕਰੋੜ ਇੱਧਰ ਲਾਤਾ ਜੀ 40 ਗੱਲਾਂ ਨਹੀਂ ਹੈ ਜੀ ਗੱਲਾਂ ਨਹੀਂ ਹੈ ਕੋਈ ਹਰੇ ਪਿੰਡ ਦਾ ਲੋਕ ਨਹੀਂ ਹੋ ਜਾਂਦਾ ਗੱਲਾਂ ਨਹੀਂ ਹੈ ਜੀ ਗੱਲਾਂ ਨਹੀਂ ਹੈ ਗਰਾਊਂਡ ਲੈਵਲ ਤੇ ਜਾ ਕੇ ਦੇਖੋ ਲੋਕਾਂ ਨੂੰ ਗਰਾਊਂਡ ਲੈਵਲ ਤੇ ਕਿਆ ਪਤਾ ਬੰਦਾ ਆਪਣੇ ਵਾਰਡਾਂ ਦੇ
ਪਹਿਲਾਂ 17 ਐਮਸੀਆਂ ਨਾਲ ਕੋਆਰਡੀਨੇਸ਼ਨ ਕਰਨੀ ਹੁੰਦੀ ਹੈ ਰੌਲਾ ਪਾ ਕੇ
ਤੂੰ ਆਪਣੇ ਬਾਰੇ ਗੱਲ ਕਰ ਸਾਡੇ ਬਾਰੇ ਨਾ
ਸਤਾਰਾਂ ਸਤਾਰਾਂ
ਬਾਰੇ ਨਹੀਂ ਕਰ ਰਿਹਾ ਮੈਂ। ਮੈਂ ਚੇਅਰ ਕੇ ਗੱਲ ਕਰ ਰਿਹਾ
ਦੇਖੋ ਮੈਂ ਇੱਕ
17 ਵਾਰਡਾਂ ਨਾਲ ਪਹਿਲਾਂ ਤਾਲਮੇਲ ਰੱਖਣਾ ਹੁੰਦਾ।
ਸਾਡੇ ਬਾਰੇ ਕਮੈਂਟ ਨਾ
ਮੈਂ ਇੱਕ ਸੁਝਾਅ ਦਿੰਦੀ ਹਾਂ ਨਾਇਕ ਫਿਲਮ ਨਹੀਂ ਦੇਖੀ ਉਹਦੇ ਚ ਉਹ
ਵੈਸੇ ਮੌਕਾ ਦੇ ਲਓ ਜੀ
ਮੈਂ ਨਹੀਂ ਮੈਂ ਨਹੀਂ ਨਾ ਨਾ
ਕਿਸੇ ਕਿਸੇ ਅਫਸਰ ਨੂੰ ਸਮੱਸਿਆ ਨਹੀਂ ਪਤਾ ਲੋਕਾਂ ਦੀ ਕਿਸੇ ਪ੍ਰਧਾਨ ਨੂੰ ਨਹੀਂ
ਇਹ ਹਵਾ ਜਾ ਮੈਂ ਬੰਦਾ ਕਹਿੰਦਾ ਮੈਂ ਨਹੀਂ ਕਰਦਾ ਬਿਲਕੁਲ ਨਹੀਂ ਕਰਦਾ
ਗਰਾਊਂਡ ਲੈਵਲ ਤੇ ਕਿਸੇ ਨੂੰ ਨਹੀਂ ਪਤਾ। ਮੈਡਮ 15 15 ਦਿਨ ਲਾਈਟ ਨਹੀਂ ਵੜਦੀ
ਬੈਠ ਸਕਦਾ ਤੂੰ ਆ ਕੇ ਬੈਠ ਕੇ ਕਰਵਾ ਸਕਦਾ ਨਾਲ ਗਾਈਡ ਕਰ ਲੈ
ਤਾਂ ਬਹੁਤ ਬੜੇ ਕੰਮ ਹੈ ਜੀ
ਖੁਸ਼ਬੀਰ ਇੱਕ ਮਿੰਟ ਇਹਦੀ ਜ਼ਬਾਨ ਹੋ ਕੇ ਸਹੀ ਕਹਿ ਰਿਹਾ ਜੀ ਪਰ ਕਿਆ ਕਰੇ ਬੇਬਸੀ ਹੈ ਗੱਲ ਖਤਮ ਹੈ।
ਉਹ ਆ ਕੇ ਬੈਠ ਯਾਰ ਇੱਕ ਮਿੰਟ ਮੈਂ ਤੇ ਸੰਗ ਕਿਉਂ ਲੱਗਦੀ ਤੈਨੂੰ ਮੇਰੇ ਕੋਲ ਆਉਣਾ ਕਾ ਦੇ ਮੈਂ ਕਦੇ ਕਹਿ ਦੂੰ ਮੇਰੇ ਕੋਲ ਆ ਦੱਸ ਮੈਨੂੰ ਕੰਮ ਕਰਾ ਮੈਂ ਰੋਕਦਾ ਯਾਰ ਕਦੇ ਕਦੇ ਅੱਜ ਤੱਕ ਕਦੇ ਕਦੇ ਇੱਕ ਵਾਰ ਇੱਕ ਵਾਰ ਇੱਕ ਵਾਰ ਇੱਕ ਵਾਰ
ਮੈਂ ਹੁਣ ਕੰਮ ਹੋਏ ਤੇ ਜੇਈ ਸਾਹਿਬ ਗਵਾਹ ਹੈ ਉਹ ਕਹਿੰਦੇ ਵੀ ਤੁਸੀਂ ਕਟਵਾਤੇ ਜੀ ਉਹ ਬੈਠੇ ਮੈਂ ਮੂੰਹ ਪਰ ਕਹਿ ਰਿਹਾ ਪਿੱਠ ਪਿੱਛੇ
ਉਹ ਕਿਹਦੇ ਕੰਮ ਹੈ ਬਾਹਰ 63 ਲੱਖ ਦੇ ਕੰਮ
ਨਹੀਂ ਨਹੀਂ ਉਹ ਇਹਦੇ ਵਾਲੇ ਕਟਾਤੇ ਜੀ
ਮੇਰੇ ਕੰਮ
70 ਲੱਖ ਦੇ ਕੰਮ ਹੈ
ਜਿਹੜਾ ਇਹਦੇ ਇਹਦੇ ਲਿਖਾਏ ਦਾ ਕਟਾਤੇ
ਐਸਓ ਸਾਹਿਬ ਐਸਓ ਸਾਹਿਬ
ਇੱਕ ਦਾ ਘਟਿਆ ਇੱਕ ਦਾ ਘਟਿਆ ਵਧਿਆ ਹੋਊ ਇੰਨਾ ਇੰਨਾ ਫਰਕ ਨਹੀਂ ਇੰਨਾ ਫਰਕ ਨਹੀਂ ਕਈ ਵਾਰਡਾਂ ਦੇ
ਐਸਓ ਸਾਹਿਬ, ਖੜੇ ਹੋਏ ਇੱਕ ਮਿੰਟ ਐਸਓ ਸਾਹਿਬ ਤੁਸੀਂ ਮੇਰੇ ਨਹੀਂ
ਪ੍ਰਧਾਨ ਜੀ ਕੋਲ ਦਿੰਦਾ ਨਹੀਂ ਜਾਂਦਾ ਏਜੰਡਾ ਹੋਰ ਕੋਈ ਪਾਸ ਕਰਦਾ ਨਹੀਂ
ਆਪਾਂ ਆਪਣੀ ਹਲੀਮੀ ਨਹੀਂ ਭੁੱਲਣੀ ਠੀਕ ਹੈ ਜਦੋਂ ਕਹਿ ਰਹੇ ਨੇ ਤੁਹਾਡੇ ਨਾਲ ਸਹਿਮਤ ਹੋ ਰਹੇ ਨੇ ਤੇ ਆਪ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਕੰਮ ਹੋਣ ਲੋਕ ਨਾ ਤੰਗ ਹੋਣ।
ਲੋਕ ਨਾ
ਲੋਕ ਜਿਹੜੇ ਫਰਸਟ੍ਰੇਟ ਹੁੰਦੇ ਨੇ ਲੋਕਾਂ ਦੀ ਗਲਤੀ ਕੋਈ ਨਹੀਂ ਇਹ ਸਾਰੇ ਕੰਮਾਂ ਦੇ ਚੱਕਰ ਦੇ ਵਿੱਚ ਸਫਰ ਆਪਾਂ ਘੱਟ ਹੁੰਦੇ ਆ ਲੋਕ ਜ਼ਿਆਦਾ ਤੇ ਲੋਕਾਂ ਵੱਲੋਂ ਤਕਲੀਫ ਨਾ ਆਵੇ ਉਹ ਉਹ ਫਿਰ ਗਾਲਾਂ ਕੱਢਦੇ ਨੇ ਸਾਰਿਆਂ ਨੂੰ ਵਿੱਚ ਹੀ ਮੈਨੂੰ ਪੈਂਦੀ ਆਹ ਕੁਝ ਕੰਮ ਲੋਕਾਂ ਨੇ ਮੈਨੂੰ 17 ਵਾਰਡਾਂ ਦੇ ਦਿੱਤੇ ਸੀ ਇਹ ਮੈਂ ਤੁਹਾਨੂੰ ਦੇ ਦਿੰਦੀ ਹਾਂ ਛੋਟੇ ਜਿਹੇ ਮੇਰੇ ਖਿਆਲ ਚ ਆਲਰੇਡੀ ਇਹ ਕੰਮ ਪਾ ਦਿੱਤੇ ਹੋਣ
ਬਿਲਕੁਲ ਜੀ।
ਜਿਹੜੇ ਨਹੀਂ ਤਾਂ ਚੈੱਕ ਕਰਾ ਚੈੱਕ ਕਰਾ ਚੈੱਕ ਕਰਾ ਲਈ
ਇਹ ਇਕੱਲੇ ਇਕੱਲੇ ਵਾਰਡ ਵਾਲਿਆਂ ਨੂੰ ਦੇ ਵੀ ਦਿਓ ਤੁਸੀਂ ਇਹ ਚ ਐਡ ਆਨ ਕਰਾ ਲਿਓ
ਚੈੱਕ ਕਰਾ ਲਈ ਚੈੱਕ ਕਰਾ ਵਾਰਡ ਨੂੰ ਦੱਸ ਵਾਰਡ ਵਾਲਿਆਂ ਨੂੰ ਸਾਰੇ ਦੱਸ ਕੇ
ਤੇ ਆਹ ਕੁਝ ਕਾਮਨ ਕੰਮ ਅਹ, ਹੈਗੇ ਨੇ ਆਹ ਪੁਰਾਣੀ ਬਿਲਡਿੰਗ ਡਿਸਮੈਂਟਲ ਕਰਾ ਦਿੰਦੇ ਆ ਪੁਲੀ ਵਾਲਾ ਮੈਂ ਸਿਸਮਾ ਰੋਡ ਵਾਲੀ ਜਿਹੜੀ ਐਮਸੀ ਸਾਹਿਬ ਨੇ ਦੱਸੀ ਇਹ ਕਰਵਾ ਲਾਂਗੇ ਮੈਂ ਉੱਪਰੋਂ ਕਰਵਾ ਦਿੰਦੀ ਹਾਂ ਜਾਂ ਖਾਲਸਾ ਸਕੂਲ ਵਾਲੀ ਦੀ ਆਪਾਂ ਮਨਜ਼ੂਰੀ ਲੈ ਲੈਂਦੇ ਹਾਂ। ਤੇ ਆਹ ਜਿਹੜੀ
ਜਦੋਂ ਵੀ ਕੋਈ ਕੰਮ ਪਾਇਆ ਜਾਵੇ ਸ਼ਹਿਰ ਦੇ ਕਿਸੇ ਵੀ ਵਾਰਡ ਦਾ ਇੱਕ ਮੀਟਿੰਗ ਪ੍ਰਧਾਨ ਜੀ ਪਹਿਲਾਂ ਆਮ ਬੁਲਾਵੇ ਉਸ ਦੇ ਵਿੱਚ ਸਾਰੇ ਦੇ ਐਮਸੀ ਨੂੰ ਪੁੱਛਿਆ ਜਾਵੇ ਕਿਹੜੇ ਕਿਹੜੇ ਵਾ- ਤੁਹਾਡੇ ਕੰਮ ਪਏ ਹੈ ਮੈਂ ਪਾਣੇ ਹੈ ਕਿੰਨਾ ਮੇਰਾ ਬਜਟ ਹੈ ਇਸ ਵਾਰਡ ਵਾਸਤੇ ਉਸ ਹਿਸਾਬ ਤੇ ਅਸੀਂ ਕੰਮ ਪਵਾਈਏ ਤਾਂ ਅਗਲੀ ਮੀਟਿੰਗ ਦੇ ਵਿੱਚ ਉਹ ਪਾਸ ਹੋਵੇ। ਪਹਿਲਾਂ ਇੱਕ ਮੀਟਿੰਗ ਹੋਣੀ ਚਾਹੀਦੀ ਜ਼ਰੂਰੀ ਸਾਰੇ ਐਮਸੀ ਨੂੰ ਬੁਲਾਇਆ ਜਾਵੇ ਉਹਦੇ ਬਾਅਦ ਕੋਈ ਸਰਕਾਰ ਦਾ ਖਰਚਾ ਨਹੀਂ ਹੋਣਾ ਚਾਹੀਦਾ ਕੋਈ ਐਮਸੀ ਨੂੰ ਕੋਈ ਭੱਤਾ ਨਹੀਂ ਮਿਲਣਾ ਚਾਹੀਦਾ ਕਿਸੇ ਤਰ੍ਹਾਂ ਦਾ ਵੀ। ਪਰ ਜਿਹੜੀ ਸਾਡੀ ਆਹ ਮੀਟਿੰਗ ਹੈ ਉਹ ਉਸ ਤੋਂ ਬਾਅਦ ਹੋਵੇ ਕੰਮ ਪਾ- ਪਾਸ ਕਰਨ ਦੇ ਤਕਵੀਨੇ ਜਿਹੜੇ ਪਾਣੇ ਹੈ ਉਹ ਬਾਅਦ ਹੋਣੇ ਚਾਹੀਦੇ।
ਇੱਕ ਇਹ।
ਪ੍ਰਧਾਨ ਜੀ ਜਿਹੜੇ ਕੰਮ ਪਹਿਲਾਂ ਰਹਿ।